ਇੱਕ ਪਾਸੇ ਹਰਸਿਮਰਤ ਕੌਰ ਬਾਦਲ, ਜਿਹੜੇ ਅ, ਕਾਫੀ ਵੱਡਾ ਪਰਿਵਾਰ ਆ, ਬੜੇ ਲੰਬੇ ਸਮੇਂ ਤੋਂ ਰਾਜਨੀਤੀ 'ਚ ਆ, ਤੇ ਉਹਨਾਂ ਵੱਲੋਂ ਵੀ ਕਿਹਾ ਰਿਹਾ ਬਠਿੰਡੇ ਤੋਂ ਅ, ਚੋਣ ਲੜੀ ਜਾਵੇਗੀ। ਦੂਸਰੇ ਪਾਸੇ ਹੋਰ ਆ ਜਿਹੜੇ ਖੁੱਡੀਆਂ ਸਾਹਿਬ ਆ ਜਾਂ ਜੀਤ ਮਹਿੰਦਰ ਸਿੱਧੂ ਆ, ਐਡੇ ਵੱਡੇ ਵੱਡੇ ਲੀਡਰਾਂ ਦਾ ਮੁਕਾਬਲਾ ਕਰ ਸਕੋਗੇ?
ਦੇਖੋ, ਪ੍ਰਵੀਨ ਤਿਆਸੀ ਨੂੰ ਵੋਟ ਪੈਣੀ ਹੈ, ਮੈਂ ਕੋਲ ਲਿਖਾ ਲਓ। ਬਠਿੰਡਾ ਵਾਲਿਓ, ਇਹੋ ਹੀ ਬੰਦੇ ਆ ਜਿਹੜੇ ਤੁਹਾਨੂੰ ਧੋਖੇ 'ਚ ਰੱਖਦੇ ਆ। ਝੰਡੇ, ਡੰਡੇ, ਪੈਸੇ ਜੋ ਮਿਲਦਾ ਨਾ ਤੋਂ ਸਭ ਕੁਝ ਲੈ ਲਓ, ਮੇਰੇ ਕੋਲ ਕੁਛ ਨਹੀਂ ਦੇਣ ਵਾਸਤੇ, ਮੈਂ ਗਰੀਬ ਬੰਦਾ ਵਾਂ। ਜਿਹੜੀ ਵੋਟ ਆ ਪ੍ਰਵੀਨ ਤਿਆਸੀ ਨੂੰ ਬਠਿੰਡੇ ਵਿੱਚ ਪਾ ਕੇ ਦੇ ਦਿਓ, ਔਰ ਵੋਟ ਪਾਉਣ ਤੋਂ ਬਾਅਦ ਤੁਹਾਡੇ ਨਾਲ ਨਾ ਚੱਲੇ, ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋ ਗਿਆ। ਬੰਦਾ ਦੌੜ ਜੇ ਦੌੜ ਜੇ, ਮੈਂ ਖੜਾ ਹੋਊਂਗਾ ਤੁਹਾਡੇ ਸਾਹਮਣੇ।
ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਅਸੀਂ ਵਾਅਦੇ ਨਹੀਂ ਕਰਾਂਗੇ, ਅਸੀਂ ਕਰਕੇ ਦਿਖਾਵਾਂਗੇ, ਸਫਲਤਾ ਲੈ ਕੇ ਦਿਖਾਵਾਂਗੇ, ਤੁਹਾਡੇ ਹੱਕ ਤੁਹਾਨੂੰ ਦਵਾ ਕੇ ਛੱਡਾਂਗੇ, ਜਿਹੜਾ ਗੁਲਾਮੀ ਦੀ ਜ਼ੰਜੀਰਾਂ ਉਹ ਤੋੜ ਕੇ ਛੱਡਾਂਗੇ। ਜੋ ਸ- ਸਾਡੇ ਸੰਵਿਧਾਨ ਨੂੰ ਚੈਲੰਜ ਕਰਦਾ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਉਸ ਬੰਦੇ ਨੂੰ ਨਹੀਂ ਮੰਨਦੇ।
ਇੱਕ ਚਰਨਜੀਤ ਸਿੰਘ ਚੰਨੀ ਵੀ ਉੱਥੋਂ ਹੀ ਜਲੰਧਰੋਂ ਹੀ ਚੋਣ ਲੜ ਰਹੇ ਹੈ, ਤੁਸੀਂ ਉਹਨਾਂ ਦਾ ਮੁਕਾਬਲਾ ਕਰ ਪਾਓਗੇ?
ਉਹ ਕਹਿੰਦਾ ਮੈਂ ਹਰ ਕੰਮ ਕਰ ਲੈਣਾ। ਭਰਾਵਾ, ਇੰਨਾ ਪੈਸਾ ਵੀ ਇਕੱਠਾ ਕਰ ਲੈਣਾ ਤੂੰ, ਤੇ ਸਾਡੇ ਕੋਲ ਤਾਂ ਅੱਜ ਤੱਕ ਜ਼ਿੰਦਗੀ 'ਚ ਹੋਇਆ ਨਹੀਂ।
ਵਾਰਾਣਸੀ ਤੋਂ ਲੜਨ ਦਾ ਕੀ ਕਾਰਨ ਆ?
ਜੇ ਕਿਤੇ ਮੈਂ ਜਿੱਤ ਗਿਆ, ਉੱਥੇ ਇਤਿਹਾਸ ਦੁਬਾਰਾ ਲਿਖਣਾ ਪੈਣਾ ਲੋਕਾਂ ਨੂੰ।
ਸਿਕਿਉਰਿਟੀ ਜਿਵੇਂ ਮੋਦੀ ਸਾਹਿਬ ਇੰਨੀ ਆ, ਲਾਉਂਗੇ ਉਵੇਂ ਜੈਡ ਸਿਕਿਉਰਿਟੀ ਸਾਰੀ ਮਿਲੂਗੀ?
ਮੈਂ ਸਿਕਿਉਰਿਟੀ ਕੀ ਕਰਨੀ ਭਾਜੀ, ਮੈਂ ਤੇ ਹਜੇ ਵੀ ਕਹਿਣਾ ਪਿਆ ਕਿ ਜੇ ਵਧੀਆ ਕੰਮ ਲੀਡਰ ਮਹਿੰਗਾਈ ਘਟਾ ਦੇਣ, ਸਾਨੂੰ ਕੀ ਲੋੜ, ਨੌਕਰੀਆਂ ਇਹੀ ਦਵਾ ਦੇਣ। ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ, ਉਸ ਤੋਂ ਬਾਅਦ ਜਿਹੜਾ ਮਰਜ਼ੀ ਸੀਟ ਸਾਂਭੇ ਨਾ ਸਾਂਭੇ, ਮੇਰੇ ਵੱਲੋਂ ਸੀਟ ਜਾਵੇ ਪਹਾੜ ਦੇ ਵਿੱਚ, ਮੈਨੂੰ ਨਹੀਂ ਕੋਈ ਲੈਣ ਦੇਣਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਪੂਰਾ ਗਰਮ ਆ। ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਲੀਡਰ ਮੈਦਾਨ ਵਿੱਚ ਉਤਰ ਚੁੱਕੇ ਆ, ਤੇ ਇੱਥੇ ਬਠਿੰਡਾ ਵਿੱਚ ਅੱਜ ਨੀਟੂ ਸ਼ਟਰਾਂ ਵਾਲਾ, ਜਿਹੜੇ ਕਿ ਸੋਸ਼ਲ ਮੀਡੀਆ 'ਚ ਜਾਂ ਆਮ ਲੋਕਾਂ ਵਿੱਚ ਕਾਫੀ ਮਸ਼ਹੂਰ ਨੇ, ਤੇ ਅੱਜ ਬਠਿੰਡਾ ਪਹੁੰਚੇ ਨੇ। ਕਈ ਅ, ਜਗ੍ਹਾ ਤੋਂ ਚੋਣਾਂ ਉਹ ਲੜ ਵੀ ਰਹੇ ਨੇ, ਤੇ ਬਠਿੰਡਾ ਅੱਜ ਕਿਸ ਚੀਜ਼ ਨੂੰ ਲੈ ਕੇ ਜਾਂ ਖੁਦ ਲੜਨਗੇ ਜਾਂ ਕੋਈ ਉਮੀਦਵਾਰ ਉਤਾਰਨਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੀਟੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦਾ ਜੀ ਮੈਂ। ਤੇ ਮੈਂ ਰ- ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਂਦਾ, ਕਿਉਂਕਿ ਰੱਬ ਗਲਤੀਆਂ ਮਾਫ ਕਰਾਉਂਦਾ ਜੀ, ਬੰਦਾ ਤੇ ਕੁਛ ਨਹੀਂ ਕਰਾ ਸਕਦਾ, ਕਿਉਂਕਿ ਸਭ ਰੱਬ ਦੇ ਹੱਥ ਵੱਸ ਆ। ਇਸ ਬੰਦੇ ਦੇ, ਇਨਸਾਨ ਦੇ ਅੰਦਰ ਵੀ ਰੱਬ ਹੀ ਹੈ। ਚਲੋ ਮੈਂ ਪਹਿਲਾਂ ਫਿਰ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਾਲੇਲੂਇਆ, ਗੌਸ ਪਾਕ ਖੁਸ਼ੰਦ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਜੈਕਾਰਾ ਲਾਡੀ ਸਾਈਂ ਸਰਕਾਰ ਦਾ, ਜੈਕਾਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ, ਔਰ ਪੀਰਾਂ ਫਕੀਰਾਂ ਦਾ ਜੈ, ਸਦਾ ਹੀ ਜੈ।
ਅੱਜ ਬਠਿੰਡੇ ਪਹੁੰਚਣ ਦਾ ਮੇਨ ਮਕਸਦ ਕੀ ਹੈ ਤੁਹਾਡਾ?
ਦੇਖੋ ਜੀ, ਬਠਿੰਡੇ ਪ੍ਰਵੀਨ ਤਿਆਸੀ ਜੀ ਸਾਡੇ ਜਿਹੜੇ ਇਲੈਕਸ਼ਨ ਲੜ ਰਹੇ ਆ ਬਠਿੰਡੇ ਤੋਂ, ਮੈਂ ਕਹਿੰਦਾ ਇੱਕ ਇੱਕ ਵੋਟ ਇਹਨਾਂ ਦੀ ਝੋਲੀ 'ਚ ਪਾਓ, ਇਹਨਾਂ ਨੂੰ ਕਾਮਯਾਬ ਕਰੋ। ਜੇ ਇਹ ਕਾਮਯਾਬ ਹੋ ਗਏ, ਤੁਹਾਡੀ ਕਾਮਯਾਬੀ ਹੈ, ਇੱਕ ਗਰੀਬ ਵਰਗ ਦੀ ਕਾਮਯਾਬੀ ਹੈ। ਵੱਡੇ ਵੱਡੇ ਲੀਡਰਾਂ ਨੂੰ ਪੈਸੇ ਜਿਨ੍ਹਾਂ ਕੋਲ ਬਹੁਤ ਆ, ਰੱਜੇ ਨੂੰ ਕੀ ਰਜਾਉਣਾ ਵਾ, ਰੱਜੇ ਨੂੰ ਕੀ ਰਜਾਉਣਾ ਵਾ, ਤੂੰ ਕੀ ਦੱਸ ਉੱਤੋਂ ਲੈਣਾ ਵਾ। ਦੇਖ ਕਿਸੇ ਨੀਵੇਂ ਬੰਦੇ ਨੂੰ, ਫਿਰ ਉੱਠ ਕੇ ਦੇਖੀ ਸਾਇਆ ਵਾ। ਹਰ ਜਗ੍ਹਾ 'ਤੇ ਭਾਜੀ ਜੇ ਆਪਾਂ ਵੱਡੇ ਵੱਡੇ ਲੀਡਰਾਂ ਨੂੰ ਵੋਟਾਂ ਪਾ ਕੇ ਦੇਖੇ, ਕੀ ਸਵਾਰਿਆ ਤੁਹਾਡਾ? ਅਗਲੇ ਤੁਹਾਨੂੰ ਮਿਲਣ ਨਹੀਂ ਜਾਂਦੇ। ਇਸ ਬੰਦੇ ਨੂੰ ਵੋਟਾਂ ਪਾਓ, ਇਹ ਉਹੀ ਕੈਪਟਨ ਆ, ਇਹ ਉਹ ਕੈਪਟਨ ਆ ਕਿ ਜਿਹਨੇ ਕਸਮ ਖਾਧੀ ਗੁਰੂ ਘਰ ਦੀ। ਅੱਜ ਉਹ ਬੰਦਾ ਲੱਭਾ ਨਹੀਂ ਜਿਹੜਾ ਕਹਿੰਦਾ ਸੀ ਹਰ ਘਰ ਘਰ ਦੇ ਨੌਕਰੀ, ਇੱਕ ਇੱਕ ਆਈਫੋਨ। ਨਾ ਆਈਫੋਨ ਮਿਲਿਆ, ਨਾ ਨੌਕਰੀ ਮਿਲੀ। ਵੱਡੇ ਵੱਡੇ ਲੀਡਰ ਸਾਨੂੰ ਧੋਖੇ ਦੇ ਕੇ, ਕੋਈ ਕਹਿੰਦਾ ਮੈਂ ਤੈਨੂੰ ਇੰਨੇ ਪੈਸੇ ਦੇ ਦੂੰਗਾ, ਕੋਈ ਕਹਿੰਦਾ ਮੈਂ ਤੈਨੂੰ ਆਹ ਕਰ ਦੂੰਗਾ, ਮੈਂ ਤੈਨੂੰ ਇਹ ਕਰ ਦੂੰਗਾ, ਕੋਈ ਕੁਛ ਨਹੀਂ ਦਿੰਦਾ। ਆਹ ਸਾਡੇ ਰਮੇਸ਼ ਲਾਲ ਜੀ, ਰਮੇਸ਼ ਭਾਜੀ ਸਾਡੇ ਗੁਰਦਾਸਪੁਰ ਤੋਂ ਲੜ ਰਹੇ ਆ, ਮੇਰੀ ਵਾਈਫ ਅੰਮ੍ਰਿਤਸਰ ਤੋਂ ਅਤੇ ਮੈਂ ਵਾਰਾਣਸੀ ਤੋਂ ਅਤੇ ਜਲੰਧਰ ਤੋਂ। ਅਤੇ ਬਾਕੀ ਇਹਨਾਂ ਲੀਡਰਾਂ ਦੇ ਵਿੱਚੋਂ ਜੇ ਕਮੀ ਦੱਸੀ ਜਾਵੇ, ਚੋਣ ਕਮਿਸ਼ਨਰ ਸਾਹਿਬ ਬਹੁਤ ਵੱਡੀ ਗਲਤੀ ਹੈ ਕਿ ਚੋਣ ਕਮਿਸ਼ਨਰ ਸਾਹਿਬ ਸ਼ਰੇਆਮ ਆਹ ਬੰਦੇ ਧਮਕੀਆਂ ਦਿੰਦੇ ਆ। ਆਹ ਤੁਹਾਡੀ ਪਾ ਦੇਖੋ, ਆ ਪਾ ਵੱਡੀਆਂ ਪਾਰਟੀਆਂ ਬੰਦੇ ਆ, ਤੁਹਾਡੇ ਕੋਲ ਵੀ ਨਹੀਂ ਡਰਦੇ ਚੋਣ ਕਮਿਸ਼ਨਰ ਸਾਹਿਬ। ਇਹ ਉਹ ਬੰਦੇ ਆ ਜਿਹੜੇ ਆਪਣੇ ਠੀਕ ਤਰੀਕੇ ਨਾਲ ਕੰਮ ਨਹੀਂ ਕਰਨ ਦਿੰਦੇ, ਸਾਨੂੰ ਸਾਡਾ ਸੰਵਿਧਾਨ ਜਿਹੜਾ ਬਚਾਉਣ ਤੋਂ ਰੋਕਦੇ ਪਏ। ਸੰਵਿਧਾਨ ਦੇ ਵਿੱਚ ਲਿਖਿਆ ਕੋਈ ਵੀ ਬੰਦਾ ਖੜ੍ਹਾ ਹੋ ਸਕਦਾ। ਦੇਖੋ, ਜ਼ਰੂਰੀ ਨਹੀਂ ਕਿ ਅਸੀਂ ਨਰਿੰਦਰ ਮੋਦੀ ਸਾਹਮਣੇ ਲੜਨ ਚੱਲੇ, ਪ੍ਰਧਾਨ ਮੰਤਰੀ ਸਾਡੇ ਪੀ ਐਮ ਆ, ਕੀ ਪਤਾ ਅਸੀਂ ਉਹਨਾਂ ਨੂੰ ਦੁੱਖ ਦੱਸਣ ਚੱਲੇ ਹਾਂ ਕਿ ਪੰਜਾਬ ਬਾਰੇ ਕੁਛ ਸੋਚੋ। ਅਸੀਂ ਵੀ ਸਾਨੂੰ ਵੋਟ ਪਾ ਸਕਦੇ ਹਾਂ, ਪੰਜਾਬ ਬਾਰੇ ਸੋਚੋ। ਪੰਜਾਬ ਦੀ ਮਹਿੰਗਾਈ ਹੈ, ਪੰਜਾਬ ਵਿੱਚ ਕੋਈ ਫੈਕਟਰੀ ਨਹੀਂ ਰਹੀ, ਪੰਜਾਬ 'ਚ ਕਾਰੋਬਾਰ ਨਹੀਂ ਰਿਹਾ, ਪੰਜਾਬ 'ਚ ਗੁੰਡਾਗਰਦੀ ਹੈ, ਪੰਜਾਬ 'ਚ ਨਸ਼ੇ ਇੰਨੇ ਹੋ ਗਏ ਕਿ ਜਿਹੜਾ 'ਤੇ ਕੋਈ ਨੱਥ ਨਹੀਂ ਪਾ ਸਕਿਆ। ਸਾਡੇ ਪੰਜਾਬ ਨੂੰ ਇੱਕ ਮਹਿੰਗਾਈ ਇੰਨੀ ਹੋ ਗਈ, ਚਾਰ ਸੌ ਚਾਰ ਸੌ ਪੰਜ ਰੁਪਏ ਸਿਲੰਡਰ ਸੀਗਾ ਕਿ ਜਿਹੜਾ ਗਿਆਰਾਂ ਸੌ ਦਾ ਲੈਣਾ ਪਿਆ, ਪੈਟਰੋਲ ਇੰਨਾ ਮਹਿੰਗਾ ਹੋ ਗਿਆ। ਮੋਦੀ ਸਾਹਿਬ, ਜੇ ਕੁਛ ਕਰ ਸਕਦੇ ਹੋ, ਮਹਿੰਗਾਈ ਘਟਾ ਦਿਓ, ਸਾਡੇ ਗਰੀਬਾਂ ਨੂੰ ਨੌਕਰੀਆਂ ਦਵਾ ਦਿਓ। ਜੇ ਸਾਡੇ ਗਰੀਬਾਂ ਨੂੰ ਨੌਕਰੀਆਂ ਨਹੀਂ ਮਿਲੂਗੀਆਂ, ਸਾਡੇ ਗਰੀਬ ਕੀ ਕਰਨਗੇ?
ਤੁਸੀਂ ਬਠਿੰਡਾ ਪਹੁੰਚੇ ਹੋ ਤੇ ਆਪਣਾ ਉਮੀਦਵਾਰ ਉਤਾਰ ਰਹੇ ਆ। ਇੱਕ ਪਾਸੇ ਹਰਸਿਮਰਤ ਕੌਰ ਬਾਦਲ ਜਿਹੜੇ ਕਾਫੀ ਵੱਡਾ ਪਰਿਵਾਰ ਆ, ਬੜੇ ਲੰਬੇ ਸਮੇਂ ਤੋਂ ਰਾਜਨੀਤੀ 'ਚ ਆ, ਤੇ ਉਹਨਾਂ ਵੱਲੋਂ ਵੀ ਕਿਹਾ ਰਿਹਾ ਬਠਿੰਡੇ ਤੋਂ ਚੋਣ ਲੜੀ ਜਾਵੇਗੀ। ਦੂਸਰੇ ਪਾਸੇ ਹੋਰ ਆ ਜਿਹੜੇ ਖੁੱਡੀਆਂ ਸਾਹਿਬ ਆ ਜਾਂ ਜੀਤ ਮਹਿੰਦਰ ਸਿੱਧੂ ਆ, ਐਡੇ ਵੱਡੇ ਵੱਡੇ ਲੀਡਰਾਂ ਦਾ ਮੁਕਾਬਲਾ ਕਰ ਸਕੋਗੇ?
ਦੇਖੋ, ਪ੍ਰਵੀਨ ਤਿਆਸੀ ਨੂੰ ਵੋਟ ਪੈਣੀ ਹੈ, ਮੈਂ ਕੋਲ ਲਿਖਾ ਲਓ। ਬਠਿੰਡਾ ਵਾਲਿਓ, ਇਹੋ ਹੀ ਬੰਦੇ ਆ ਜਿਹੜੇ ਤੁਹਾਨੂੰ ਧੋਖੇ 'ਚ ਰੱਖਦੇ ਆ। ਝੰਡੇ, ਡੰਡੇ, ਪੈਸੇ ਜੋ ਮਿਲਦਾ ਨਾ ਤੋਂ ਸਭ ਕੁਛ ਲੈ ਲਓ, ਮੇਰੇ ਕੋਲ ਕੁਛ ਨਹੀਂ ਦੇਣ ਵਾਸਤੇ, ਮੈਂ ਗਰੀਬ ਬੰਦਾ ਵਾਂ। ਜਿਹੜੀ ਵੋਟ ਆ ਪ੍ਰਵੀਨ ਤਿਆਸੀ ਨੂੰ ਬਠਿੰਡੇ ਵਿੱਚ ਪਾ ਕੇ ਦੇ ਦਿਓ, ਔਰ ਵੋਟ ਪਾਉਣ ਤੋਂ ਬਾਅਦ ਤੁਹਾਡੇ ਨਾਲ ਨਾ ਚੱਲੇ, ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ। ਬੰਦਾ ਦੌੜ ਜੇ ਦੌੜ ਜੇ, ਮੈਂ ਖੜ੍ਹਾ ਹੋਊਂਗਾ ਤੁਹਾਡੇ ਸਾਹਮਣੇ। ਨੀਟੂ ਸ਼ਟਰਾਂ ਵਾਲਾ ਤੁਹਾਡੇ ਸਾਹਮਣੇ ਰਹੇਗਾ ਔਰ ਸੱਚ ਦੀ ਆਵਾਜ਼ ਬਣ ਕੇ ਰਹੇਗਾ। ਯਾਰ, ਮੈਂ ਨਾ ਦੇਖਿਆ ਕਿ ਫਰੀਦਕੋਟ ਦੇ ਵਿੱਚੋਂ ਸਾਡਾ ਛਿੰਦਾ ਚਾਹ ਵਾਲਾ, ਫਰੀਦਕੋਟ ਦੇ ਵਿੱਚੋਂ ਛਿੰਦਾ ਚਾਹ ਵਾਲਾ ਖੜ੍ਹਾ, ਤੁਸੀਂ ਸਾਰੀਆਂ ਵੋਟਾਂ ਉਹਨੂੰ ਪਾਉਣੀਆਂ, ਕਿਉਂਕਿ ਠੇਲੇ 'ਤੇ ਚਾਹ ਵੇਚ ਕੇ, ਹੱਥ ਜੂਠੇ ਗਲਾਸ ਧੋ ਕੇ ਉਹ ਬੰਦਾ ਅੱਗੇ ਆ ਰਿਹਾ। ਅਤੇ ਜੇ ਤੁਸੀਂ ਐਤਕੀ ਨਹੀਂ ਕੀਤਾ, ਇੰਡੀਆ ਨੂੰ, ਭਾਰਤ ਦੇਸ਼ ਨੂੰ ਬਰਬਾਦ ਹੋਣ ਤੋਂ ਕੋਈ ਨਹੀਂ ਬਚਾ ਸਕਦਾ।
ਆਮ ਆਦਮੀ ਪਾਰਟੀ ਨੇ ਕਿਹਾ ਅਸੀਂ ਹਜ਼ਾਰ ਰੁਪਈਆ ਪਾਵਾਂਗੇ ਤੇ ਹੁਣ ਕਾਂਗਰਸ ਨੇ ਬੋਰਡ ਲਾ ਦਿੱਤੇ ਆ ਵੀ ਅਸੀਂ ਔਰਤਾਂ ਨੂੰ ਲੱਖ ਰੁਪਈਆ ਦੇਵਾਂਗੇ।
ਲੋਕ ਤੁਹਾਨੂੰ ਵੋਟ ਕਿਉਂ ਪਾਉਣ?
ਦੇਖੋ, ਅਸੀਂ ਵਾਅਦੇ ਨਹੀਂ ਕਰਾਂਗੇ, ਅਸੀਂ ਕਰਕੇ ਦਿਖਾਵਾਂਗੇ, ਸਫਲਤਾ ਲੈ ਕੇ ਦਿਖਾਵਾਂਗੇ, ਤੁਹਾਡੇ ਹੱਕ ਤੁਹਾਨੂੰ ਦਵਾ ਕੇ ਛੱਡਾਂਗੇ, ਜਿਹੜਾ ਗੁਲਾਮੀ ਦੀ ਜ਼ੰਜੀਰਾਂ ਉਹ ਤੋੜ ਕੇ ਛੱਡਾਂਗੇ। ਜੋ ਸਾਡੇ ਸੰਵਿਧਾਨ ਨੂੰ ਚੈਲੰਜ ਕਰਦਾ ਕਿ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਅਸੀਂ ਉਸ ਬੰਦੇ ਨੂੰ ਨਹੀਂ ਮੰਨਦੇ ਜਿਹੜਾ ਸਾਡੇ ਸੰਵਿਧਾਨ ਨੂੰ ਨਹੀਂ ਮੰਨਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸਾਡੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਫੋਟੋ ਲੱਗੀ ਆ, ਸਾਡੇ ਸੰਵਿਧਾਨ ਦਿਲਾਂ ਦੇ ਵਿੱਚ ਵਾ। ਜਿਹੜਾ ਸਾਡੇ ਸੰਵਿਧਾਨ ਨੂੰ ਮਾੜਾ ਕਹੇਗਾ, ਅਸੀਂ ਉਹਨੂੰ ਬਿਲਕੁਲ ਨਹੀਂ। ਪਰ ਸੰਵਿਧਾਨ ਦੇ ਵਿੱਚ ਇਹ ਹੈ ਬਹੁਤ ਵੱਡੀ ਗੱਲ ਵੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਸੀ, ਪੜ੍ਹੋ ਲਿਖੋ ਆਗੇ ਬੜੋ। ਔਰ ਸਾਡੀ ਕੌਮ ਨੂੰ ਕਿਹਾ ਸੀਗਾ ਵੀ ਜੇ ਤੁਸੀਂ ਸੰਵਿਧਾਨ ਬਚਾਉਣਾ, ਤੁਹਾਨੂੰ ਇਲੈਕਸ਼ਨ ਲੜਨੇ ਪੈਣੇ, ਔਰ ਇਹ ਇਲੈਕਸ਼ਨ ਲੜੋਗੇ ਤੁਹਾਡੀ ਦੁਨੀਆ ਦੇ ਵਿੱਚ ਪਹਿਚਾਣ ਹੋਏਗੀ, ਐਸੀ ਸਮਾਜ ਦਾ ਇੱਕ ਰੁਤਬਾ ਆਏਗਾ। ਜੇ ਅਸੀਂ ਨਹੀਂ ਲੜਦੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਗੁਲਾਮ ਹੋਏਗੀ ਔਰ ਬਿਲਕੁਲ ਗੁਲਾਮ ਹੋਏਗੀ।
ਇੱਕ ਚਰਨਜੀਤ ਸਿੰਘ ਚੰਨੀ ਵੀ ਉੱਥੋਂ ਹੀ ਜਲੰਧਰੋਂ ਹੀ ਚੋਣ ਲੜ ਰਹੇ ਹੈ, ਤੁਸੀਂ ਉਹਨਾਂ ਦਾ ਮੁਕਾਬਲਾ ਕਰ ਪਾਓਗੇ?
ਭਾਜੀ, ਉਹ ਕੀ ਸੀਗਾ, ਉਹਨੇ ਪੈਸੇ ਦੇ ਕਿੰਨੇ ਘੁਟਾਲੇ ਕੀਤੇ ਪੈਸੇ ਦੇ। ਯਾਰ ਬੰਦਾ ਸਹੀ ਹੈ, ਜੇ ਲੋਕਾਂ ਸਹੀ ਲੱਗਦਾ ਤਾਂ ਉਹਨੂੰ ਵੋਟ ਪਾ ਦਿਓ, ਮੈਨੂੰ ਭਾਵੇਂ ਨਾ ਪਾਓ। ਕੋਈ ਨਹੀਂ ਇੰਨੀ ਗੱਲ ਕਹੂਗਾ ਤੁਹਾਨੂੰ ਕੈਮਰੇ ਔਨ ਦੇ ਵਿੱਚ ਕਿ ਮੈਨੂੰ ਵੋਟ ਨਾ ਪਾਇਓ। ਯਾਰ ਜੇ ਤੁਹਾਡੇ ਮਨ 'ਚ ਹਜੇ ਵੀ ਉਸ ਬੰਦੇ ਵਾਸਤੇ ਹੈਗੀ ਆ, ਯਾਰ ਇੰਨੇ ਬੰਦੇ ਦੇਖਿਆ, ਇੱਕ ਵਾਰੀ ਨੀਟੂ ਸ਼ਟਰਾਂ ਵਾਲੇ ਨੂੰ ਦੇਖੋ, ਸ਼ਾਇਦ ਉਹ ਤੁਹਾਡੇ ਵਾਸਤੇ ਕੋਈ ਚੰਗਾ ਸੋਚ ਕੇ ਆ ਗਏ, ਤੁਸੀਂ ਕਹੋਗੇ ਵਾਕਈ ਯਾਰ ਹਰ ਇੱਕ ਪਾਰਟੀ ਨੇ ਹਰ ਇੱਕ ਪਾਰਟੀ ਬੰਦੇ ਨੇ ਦੇਖ ਲਿਆ, ਥੱਕ ਗਏ ਤੁਸੀਂ, ਟੁੱਟ ਗਏ ਹੋ। ਮੈਨੂੰ ਪਤਾ ਲੋਕਾਂ ਨੇ ਵੋਟ ਨਹੀਂ ਪਾਉਣੀ ਕਿਸੇ ਨੂੰ ਵੀ, ਪਰ ਮੈਂ ਇਹ ਕਹਿੰਦਾ ਵੋਟ ਨਾ ਖਰਾਬ ਕਰਿਓ। ਤੁਸੀਂ ਵੋਟ ਜਿਹਨੂੰ ਮਰਜ਼ੀ ਪਾਓ ਪਾਓ, ਪਰ ਇੱਕ ਵਾਰੀ ਦੇਖੋ ਜੋ ਤੁਹਾਨੂੰ ਮਿਲਦਾ ਲੈ ਲਓ, ਇਹਨਾਂ ਦੇ ਨਾਲ ਚੱਲੋ, ਇਹਨਾਂ ਨਾਲ ਦਿਹਾੜੀਆਂ ਲਾਓ, ਇਹਨਾਂ ਨਾਲ ਜੋ ਕਰਨਾ ਕਰਕੇ ਵੋਟ ਤੁਸੀਂ ਮੈਨੂੰ ਪਾਉਣੀ ਹੈ, ਹੋਰ ਕਿਸੇ ਨੂੰ ਨਹੀਂ ਪਾਉਣੀ। ਕਿਉਂਕਿ ਮੈਂ ਤਾਂ ਦੇਖੋ ਇਹੀ ਗੱਲ ਕਹੂੰਗਾ, ਇਹ ਬੰਦੇ ਉਹ ਬੰਦੇ ਆ ਜਿਹੜੇ ਤੁਹਾਨੂੰ ਧੋਖੇਬਾਜ਼ ਆ। ਵੱਡੇ ਵੱਡੇ ਲੀਡਰ ਅਲਟੀ ਪਲਟੀ ਮਾਰ ਕੇ ਤੁਹਾਡੀਆਂ ਸੱਚਾਈ ਦੀਆਂ ਵੋਟਾਂ ਉੱਧਰ ਪਹੁੰਚਾਉਂਦੇ, ਉੱਧਰ ਦੀਆਂ ਇੱਧਰ ਪਹੁੰਚਾਉਂਦੇ। ਫਿਰ ਤੁਸੀਂ ਕਿਉਂ ਨਹੀਂ ਬਦਲ ਸਕਦੇ? ਯਾਰ ਤੁਹਾਡਾ ਤੁਹਾਨੂੰ ਕਿਉਂ ਤੁਸੀਂ ਸਮਝ ਨਹੀਂ ਆਉਂਦੀ ਤੁਹਾਨੂੰ? ਤੁਸੀਂ ਵੀ ਬਦਲੋ ਰਾਜਨੀਤੀ ਨੂੰ, ਇੱਕ ਨਵਾਂ ਟਰੈਂਡ ਦੇ ਦਿਓ ਹੁਣ ਕਿ ਜਿਹੜੇ ਰਾਜ ਉਹ ਲੀਡਰ ਸੋਚਣ ਯਾਰ ਅਸੀਂ ਤਾਂ ਇਸ ਇਸ ਬੰਦੇ ਬਾਰੇ ਸੋਚਿਆ ਨਹੀਂ ਸੀਗਾ ਕਿ ਪ੍ਰਵੀਨ ਇਤਿਹਾਸਿਕ ਬਠਿੰਡਾ ਤੋਂ ਜਿੱਤ ਜੂਗਾ, ਨੀਟੂ ਸ਼ਟਰਾਂ ਵਾਲਾ ਜਲੰਧਰ ਜਿੱਤ ਜੂਗਾ, ਪ੍ਰਵੀਨ ਕੁਮਾਰ ਜੀ ਸਾਡੇ ਇਹ ਗੁਰਦਾਸਪੁਰ ਤੋਂ ਜਿੱਤ ਜੂਗੇ। ਇੱਦਾਂ ਮਤਲਬ ਵੱਖਰੀ ਸਿਸਟਮ ਹੋਵੇ, ਜਿੱਦਾਂ ਕਿ ਨਵੀਆਂ ਪਾਰਟੀਆਂ, ਨਵੇਂ ਆਜ਼ਾਦ ਬੰਦੇ, ਸਾਰਿਆਂ ਨੂੰ ਵੋਟਾਂ ਉਹਨਾਂ ਨੂੰ ਪਾਓ, ਕਿ ਰੌਲਾ ਨਾ ਪਾਓ, ਐਤਕੀ ਬਟਨ ਦੱਬੋ, ਪਤਾ ਲੱਗੇ ਕਿ ਬਟਨ ਕਿਹੜਾ ਦੱਬਿਆ ਗਿਆ। ਉਹ ਦੇਖਦੇ ਰਹਿਣ ਵੀ ਨਾ ਤੇਰਾ ਦੱਬਿਆ ਨਾ ਮੇਰਾ, ਉਹ ਯਾਰ ਆਹ ਦੱਬ ਗਏ ਯਾਰ ਉਹ ਬਸ।
ਇੱਕ ਦੱਸਿਓ, ਤੁਸੀਂ ਐਸਸੀ ਭਾਈਚਾਰੇ ਦੀ ਗੱਲ ਕਰ ਰਹੇ ਹੋ, ਚਰਨਜੀਤ ਚੰਨੀ ਤਾਂ ਖੁਦ ਐਸਸੀ ਆ, ਫਿਰ ਉਹਨਾਂ ਦਾ ਸਮਰਥਨ ਕਿਉਂ ਨਹੀਂ ਕਰਦੇ?
ਸਮਰਥਨ ਕਾਹਦਾ ਕਰੀਏ? ਉਹਨੇ ਪੈਸਾ ਦੇਖੋ, ਸਰਕਾਰ ਨੇ ਪੈਸਾ ਕਿੰਨਾ ਨਿਕਲਿਆ ਉਹਦੇ ਕੋਲ, ਪੈਸਾ ਪੈਸਾ ਘੱਟ ਆ ਉਹਦੇ ਕੋਲ, ਪੈਸਾ ਘੱਟ। ਉਹ ਕਹਿੰਦਾ ਮੈਂ ਹਰ ਕੰਮ ਕਰ ਲੈਂਦਾ। ਭਰਾਵਾ ਇੰਨਾ ਪੈਸਾ ਵੀ ਇਕੱਠਾ ਕਰ ਲੈਂਦਾ ਤੂੰ, ਤੇ ਸਾਡੇ ਕੋਲ ਤਾਂ ਅੱਜ ਤੱਕ ਜ਼ਿੰਦਗੀ 'ਚ ਹੋਇਆ ਨਹੀਂ। ਦਸ ਰੁਪਈਏ ਕਿਸੇ ਦੇ ਮਾਰੇ ਸਾਨੂੰ ਨੀਂਦ ਨਹੀਂ ਆਉਂਦੀ ਸਾਰੀ ਰਾਤ ਜਾਗਦੇ ਰਹਿੰਦੇ, ਯਾਰ ਦਸ ਰੁਪਏ ਮਾਰੇ ਆ ਕਿਤੇ ਦਵਾਈਆਂ 'ਤੇ ਨਾ ਲੱਗ ਜਾਣ। ਫਿਰ ਉਹ ਦੇ ਕੇ ਆਈਦੇ ਸਵੇਰੇ ਕਿ ਆ ਭਰਾਵਾ ਤੇਰੇ ਦਸ ਰੁਪਏ ਵੱਧ ਆ ਗਏ ਸੀਗੇ, ਆ ਚੱਕ ਲੈ ਯਾਰ। ਫਿਰ ਇਹ ਗੱਲ ਇੱਦਾਂ ਵਾ ਕਿ ਇਹਨਾਂ ਲਈ ਇਹਨਾਂ ਦੇ ਉੱਤੇ ਮੈਂ ਨਸ਼ੇ ਦੇ ਖਿਲਾਫ ਮੈਂ ਗਾਣਾ ਵੀ ਲਿਖਿਆ ਇੱਕ, ਅਤੇ ਜੇ ਕਹੋਗੇ ਮੈਂ ਦੋ ਬੋਲ ਤੁਹਾਨੂੰ ਸੁਣਾ।
ਗਾਣਾ ਵੀ ਸੁਣਦੇ ਹਾਂ। ਵਾਰਾਣਸੀ ਤੋਂ ਲੜਨ ਦਾ ਕੀ ਕਾਰਨ ਆ?
ਸਾਡੇ ਗੁਰੂਆਂ ਦੀ ਧਰਤੀ ਹੈ ਜੀ ਇੱਥੇ ਬਨਾਰਸ ਧਰਤੀ ਜਿਹੜੇ ਸਾਡੇ ਗੁਰੂਆਂ ਦੀ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ 'ਤੇ ਕਿਰਪਾ ਕਰਨ, ਸਾਡਾ ਬੇੜਾ ਉਹਨਾਂ ਨੇ ਪਾਰ ਕਰਨਾ। ਹਾਰ ਹੋ ਜਾਏਗੀ ਕੋਈ ਗੱਲ ਨਹੀਂ, ਅਸੀਂ ਹਾਰੇ ਵੀ ਉਹਦੇ ਹਾਂ ਅਤੇ ਜਿੱਤੇ ਵੀ ਅਸੀਂ ਉਹਦੇ ਹਾਂ। ਸਾਡੇ ਸਿਰ 'ਤੇ ਸਤਿਗੁਰ ਰਵਿਦਾਸ ਮਹਾਰਾਜ ਨੇ ਹੱਥ ਰੱਖ ਲੈਣਾ ਨਾ, ਉਹਦੇ ਨਾਲ ਦਾ ਅਸੀਂ ਕਹਿੰਦੇ ਵੀ ਸਾਡੀ ਜ਼ਿੰਦਗੀ ਸਫਲ ਹੋ ਗਈ। ਸਾਨੂੰ ਲੋੜ ਹੀ ਨਹੀਂ ਗੀ, ਆਪਾਂ ਜ਼ਰੂਰੀ ਨਹੀਂ ਮੋਦੀ ਸਾਹਿਬ ਸਾਹਮਣੇ ਲੜਨ ਚੱਲੇ। ਮੋਦੀ ਸਾਹਿਬ ਨੂੰ ਤਾਂ ਆਪਾਂ ਪੰਜਾਬ ਦੇ ਦੁੱਖ ਦੱਸਣ ਚੱਲੇ ਹਾਂ। ਮੋਦੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਬਹੁਤ ਪਿਆਰੇ ਇਨਸਾਨ ਨੇ, ਪਰ ਉਹਨਾਂ ਨੂੰ ਸਾਡਾ ਪੰਜਾਬ ਮਹਿੰਗਾਈ ਵਾਲਾ ਕਿਉਂ ਨਹੀਂ ਦਿਸਦਾ ਪਿਆ, ਸਾਨੂੰ ਇਹ ਨਹੀਂ ਸਮਝ ਆਉਂਦੀ।
ਜੇ ਐ- ਇੰਨੇ ਵਧੀਆ ਇਨਸਾਨ ਨੇ ਤੇ ਉਹਨਾਂ ਦੇ ਵਿਰੋਧ 'ਚ ਵ- ਖੜੇ ਹੋ ਕੇ ਵੋਟ ਉਹਨਾਂ ਦੀ ਖਰਾਬ ਕਿਉਂ ਕਰਦੇ ਹੋ?
ਨਹੀਂ ਨਹੀਂ, ਵਿਰੋਧ ਮੈਂ ਮੈਂ ਕੋਈ ਜਿੱਤ ਜਾਣਾ ਉੱਥੇ, ਇੱਦਾਂ ਹੋ ਸਕਦਾ? ਜਿੱਤਣਾ ਮੋਦੀ ਸਾਹਿਬ ਨਹੀਂ ਹੈ। ਜੇ ਕਿਤੇ ਮੈਂ ਜਿੱਤ ਗਿਆ ਉੱਥੇ, ਇਤਿਹਾਸ ਦੁਬਾਰਾ ਲਿਖਣਾ ਪੈਣਾ ਲੋਕਾਂ ਨੂੰ।
ਫਿਰ ਸਿਕਿਉਰਿਟੀ ਜਿਵੇਂ ਮੋਦੀ ਸਾਹਿਬ ਇੰਨੀ ਆ, ਲਾਉਂਗੇ ਉਵੇਂ ਜੈਡ ਸਿਕਿਉਰਿਟੀ ਸਾਰੀ ਮਿਲੂਗੀ?
ਨਹੀਂ, ਮੈਂ ਸਿਕਿਉਰਿਟੀ ਕੀ ਕਰਨੀ ਭਾਜੀ, ਮੈਂ ਤਾਂ ਹਜੇ ਵੀ ਕਹਿੰਦਾ ਪਿਆ ਕਿ ਜੇ ਵਧੀਆ ਕੰਮ ਲੀਡਰ ਮਹਿੰਗਾਈ ਘਟਾ ਦੇਣ, ਸਾਨੂੰ ਕੀ ਲੋੜ, ਨੌਕਰੀਆਂ ਇਹੀ ਦਵਾ ਦੇਣ। ਹੁਣ ਜੇ ਆਮ ਬੰਦਾ ਮੰਨ ਲਓ ਇੱਕ ਆਮ ਐਮ ਐਲ ਏ ਜਾਂ ਐਮ ਪੀ ਹੈ, ਉਹ ਪੰਜ ਸਾਲ ਨੌਕਰੀ ਕਰਦਾ, ਪੰਜ ਸਾਲ ਦੇ ਵਾਸਤੇ ਬੰਦਾ ਵਾ, ਤਾਂ ਮੋਟੀ ਤਨਖਾਹ ਲੈਂਦਾ ਵਾ, ਮੋਟੇ ਫੰਡ ਲੈਂਦਾ ਵਾ। ਜਿਹੜਾ ਸਰਕਾਰੀ ਬੰਦਾ, ਉਹਦੀ ਪੈਨਸ਼ਨ ਬੰਦ ਕੀਤੀ ਜਾਂਦੀ ਹੈ। ਇੱਕ ਸਰਕਾਰੀ ਸਕੂਲ ਵਾਲਾ ਜਾਂ ਸਰਕਾਰੀ ਟੀਚਰ ਆ, ਸਰਕਾਰੀ ਮੁਲਾਜ਼ਮ ਹੈ ਜਾਂ ਉਹ ਕਾਰਪੋਰੇਸ਼ਨ, ਉਹਦੀ ਪੈਨਸ਼ਨ ਕਿਉਂ ਬੰਦ ਕੀਤੀ ਜਾਂਦੀ? ਉਹ ਵਿਚਾਰੇ ਨੇ ਮਿਹਨਤ ਨਹੀਂ ਕੀਤੀ ਹੁੰਦੀ, ਦਸਾਂ ਨੌਵਾਂ ਦੀ ਕਮਾਈ ਕੀਤੀ ਹੁੰਦੀ ਯਾਰ, ਉਹਦੇ ਹੱਕ 'ਚ ਕਿਉਂ ਨਹੀਂ ਬੋਲਦੇ ਲੋਕ? ਇਹ ਲੋਕ ਇਹ ਲੋਕ ਪੰਜ ਸਾਲਾਂ ਵਾਸਤੇ ਬਹਿ ਕੇ ਆਪਣੀ ਨੌਕਰੀ ਸੇ ਦੇਖਦੇ ਆ ਕਿ ਚਾਰ ਸਾਲਾਂ ਦੀ ਫੌਜੀਆਂ ਦੀ ਕਰ ਦਿੱਤੀ ਹੈ।
ਨਹੀਂ ਜੀ,
ਯਾਰ ਸਮਝ ਨਹੀਂ ਆਇਆ, ਸਿਸਟਮ ਨਹੀਂ ਸਮਝ ਆਇਆ।
ਨਹੀਂ ਜੇ ਬਾਈ ਚਾਂਸ ਤੁਸੀਂ ਕਿਹਾ ਵੀ ਮੈਂ ਜਿੱਤ ਗਿਆ, ਮੰਨ ਲਓ ਜੇ ਬਾਈ ਚਾਂਸ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਫਿਰ ਜਿਹੜੇ ਬਾਕੀ ਗਾਉਣ ਦਾ ਵਾ ਜਾਂ ਬਿਲਡਿੰਗ ਦਾ ਜਿਹੜੇ ਹੋਰ ਕੰਮ ਕਰਦੇ ਹੋ, ਛੱਡਦੇ ਹੋ ਕਿ ਨਾਲ ਉਹ ਵੀ ਕਰਦੇ ਰਹੋਗੇ?
ਸਿਰਫ ਮੈਂ ਚਾਰ ਘੰਟਿਆਂ ਵਿੱਚ ਇੰਡੀਆ ਅਮੀਰ ਕਰ ਸਕਦਾ। ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ, ਉਸ ਤੋਂ ਬਾਅਦ ਜਿਹੜਾ ਮਰਜ਼ੀ ਸੀਟ ਸਾਂਭੇ ਨਾ ਸਾਂਭੇ, ਮੇਰੇ ਵੱਲੋਂ ਸੀਟ ਜਾਵੇ ਪਹਾੜ ਦੇ ਵਿੱਚ, ਮੈਨੂੰ ਨਹੀਂ ਕੋਈ ਲੈਣ ਦੇਣਾ। ਮੈਂ ਚਾਰ ਘੰਟੇ ਵਿੱਚ ਕੋਈ ਇੱਦਾਂ ਦਾ ਕੰਮ ਕਰਕੇ ਦਿਖਾਉਣਾ ਚਾਹੁੰਦਾ ਕਿ ਜਿੱਦਾਂ ਅਨਿਲ ਕਪੂਰ ਨੇ ਫਿਲਮ ਬਣਾਈ, ਉਹ ਝੂਠਾ ਸੀ ਅਨਿਲ ਕਪੂਰ। ਅਨਿਲ ਕਪੂਰ ਬਿਲਕੁਲ ਝੂਠ ਮਾਰਦਾ, ਇੱਦਾਂ ਕੁਝ ਨਹੀਂ ਹੁੰਦਾ ਹੁੰਦਾ। ਕੁਝ ਪ੍ਰੈਕਟੀਕਲ ਕਰਕੇ ਦਿਖਾਵੇ, ਫੇਰ ਮਜ਼ਾ ਗੱਲ।
ਮਾ- ਮਾੜਾ ਜਿਹਾ ਹਿੰਟ ਤਾਂ ਦੇ ਦਿਓ ਵੀ ਇੰਨਾ ਪੈਸਾ ਕਿੱਥੋਂ ਲਿਆਉਂਗੇ?
ਨਹੀਂ, ਇੱਦਾਂ ਇੱਦਾਂ ਨਹੀਂ, ਇੱਦਾਂ ਨਹੀਂ। ਇਹ ਜੇ ਦੱਸ ਦਿੱਤਾ ਇਹਨਾਂ ਨੇ ਕਹਿਣਾ ਸਾਨੂੰ ਪਤਾ ਸੀਗਾ। ਇਹੀ ਤਾਂ ਮੇਨ ਗੇਮ ਹੈ। ਗੇਮ ਟਰਾਈ ਟਰੂ ਕਰੋ, ਇਹਨਾਂ ਕੋਲ ਤੁਸੀਂ ਕਰੋ, ਨਹੀਂ ਤਾਂ ਮੈਨੂੰ ਮੌਕਾ ਦਿਓ, ਮੈਂ ਕਰਕੇ ਦਿਖਾਵਾਂ।
ਚਲੋ ਹੁਣ ਜਾਂਦੇ ਜਾਂਦੇ ਜਿਹੜਾ ਗਾਣਾ ਤੁਸੀਂ ਲਿਖਿਆ ਉਹ ਸੁਣਾ ਦਿਓ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡੀ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡੀ ਕਵਾਰੇ ਤੋਂ। ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ, ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ, ਅੱਜ ਹਰ ਘਰ ਨੂੰ ਲੋੜ ਆ ਭਗਤ ਸਿੰਘ ਦੀ ਸੋਚ ਦੀ, ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ, ਸੰਵਿਧਾਨ ਨੂੰ ਅੱਗੇ ਲਿਜਾਣ ਦੀ। ਜੇ ਸੰਵਿਧਾਨ ਦੇ ਰਾਈਟਰ ਨਹੀਂ ਪਤਾ ਕਿਸੇ ਨੂੰ, ਐਸੀ ਸਮਾਜ ਵਾਲਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਵੀ ਤੁਸੀਂ ਸਾਰੇ ਐਸੀ ਸਮਾਜ ਤੋਂ ਖੜ੍ਹੇ ਹੋਇਆ ਕਰੋ ਇਲੈਕਸ਼ਨ, ਤਾਂ ਹੀ ਸਾਡਾ ਸੰਵਿਧਾਨ, ਤਾਂ ਹੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਲੈ ਕੇ ਚੱਲਾਂਗੇ ਜੀ।
ਸੋ ਇਹ ਸਨ ਨੀਟੂ ਸ਼ਟਰਾਂ ਵਾਲਾ, ਅੱਜ ਬਠਿੰਡੇ ਪਹੁੰਚੇ ਨੇ ਤੇ ਇਹਨਾਂ ਵੱਲੋਂ ਲੋਕ ਸਭਾ ਦੀ ਚੋਣ ਲਈ ਜਿਹੜਾ ਆਪਣਾ ਉਮੀਦਵਾਰ ਉਤਾਰਿਆ ਜਾ ਰਿਹਾ। ਜਲੰਧਰ ਤੋਂ ਖੁਦ ਲੜ ਰਹੇ ਨੇ, ਅੰਮ੍ਰਿਤਸਰ ਤੋਂ ਇਹਨਾਂ ਦੀ ਪਤਨੀ ਤੇ ਹੋਰ ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਜਿਹੜੇ ਆਪਣੇ ਕੈਂਡੀਡੇਟ ਉਤਾਰੇ ਨੇ, ਵਾਰਾਣਸੀ ਤੋਂ ਵੀ ਲੜ ਰਹੇ ਨੇ। ਉਹਨਾਂ ਨੇ ਜਿਹੜਾ ਗੀਤ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਉਹਨਾਂ ਨੇ ਗਾ ਕੇ ਸੁਣਾਇਆ ਵਾ ਤੇ ਨਾਲ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਜਿਹੜੀ ਸਾਨੂੰ ਵੋਟ ਪਾਉਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।